ਫਿਰ ਲੱਗ ਪਈ ਨਾ ਕਿ ਇਹ ਕਰੇਗਾ ਸਮਾਰੋਹ ਨਾ ਕੋਈ ਦੇਰ ਤੇ ਸਰਦਾਰ ਦੇ ਅੰਦਰ ਚੱਕਲਾ ਵਿੱਚ ਯਾਰ ਰਾਜਨਵਾਸ ਤੋਂ ਵੀ ਚੱਕੀ ਕਰਕੇ ਸਰਵਜਨ ਤੋਂ ਜਿਹੜੇ ਨੇ ਜੋ ਸਰਕਾਰ ਨੇ ਮਾਰ ਕੇ ਪੁੱਟਾ ਲਈ ਆਪਾਂ ਨੂੰ ਚੇਨ ਆਲਪਾ ਜੱਜ ਨੇ ਕਹਿੰਦੇ ਸਰਕਾਰ ਨੂੰ ਸਹਿਯੋਗ ਸਾਈਡ ਤੇ ਰੱਖ ਲੈ ਪਰ ਠੀਕ ਹੈ ਭਾਜੀ ਥੈਂਕ ਯੂ ਆਪਾਂ ਹੋਰ ਕਿਸੇ ਫਸਲ ਹੋ ਰੋਟੀਆਂ ਸ਼ਹਿੂ ਮੋਜੀ ਆ ਜੀਵਨ ਆਜ ਤੁਮੋਂ ਮਨਾਇਆ ਕਰ ਤੱਕ ਕਰੋ ਹੁਣ ਅੱਪੀ ਚੱਕੜਾ ਕਰਦੇ ਤੱਕ ਚੱਕ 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 ਮੋਜੀ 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 ਨਾਲ ਲੇਖ ਲੇਖ ਅੱਗੇ ਅੱਗੇ ਜੇ ਕਿੰਨਾ ਰੋਕੇਗਾ ਸੋਨੂ ਚਾਹੋ ਰਾਜਜੀ ਜਰਨਾ ਸੀ ਮੈਂ ਨਹੀਂ ਬੰਨ੍ਹ ਲੱਕ ਲਓ ਖਲਾਦੀ ਨਾ ਗਿਆ ਰਾਜਜੀ ਆ ਸ਼ਰਮਜੀਤ ਆ ਗਿਆ ਲਿਆ ਖਜੂਰ ਦੇ ਆ ਗਿਆ ਮਾਤਾ ਆਇਆ ਚਪੜਾ ਚਪੜਾ ਜੀ ਮੇਰੀ ਕਮ ਕਰਨੀ ਇਹ ਤੁਹਾਨੂੰ ਮਸੂਦਿਆ ਹੋ ਗਿਆ ਪ੍ਰਕਾਸ਼ ਦਾ ਹੋ ਗਿਆ ਯਾਰ ਕਿ ਤਲੀ ਯਾਰ ਕਿ ਤਲੀ ਬੇਟਾ ਵਾਲਾ ਲਿਆ ਕਪੜਾ ਉਹ ਨਾ ਕੁੱਟਾ ਤੇ ਉਹ ਸਾਡੇ ਤੇ ਮੋੜੂ ਹੈ। ਛੋੜਿਆ ਆਉਂਦਾ ਬੱਤੀ ਸੇ ਭੋਗਣਾ ਨਾ ਦੇਖੀ। ਹਾਂ। ਅੰਦਰ ਮਾਰੋ ਪੂੜੇ ਬਣਾ ਲੈ ਲਿਆ ਆਪਾਂ। ਇਹਨਾਂ ਨੂੰ ਥੋੜੇ ਸੁਣਾ। ਪੀ ਜਾ। ਜੀ ਸੇ ਆਦਤ ਜੀ। ਉਹ ਲੈ ਆ ਰਿਹਾ। ਕੱਟਦੇ ਬਿਆਗਾ ਮੜਾ ਆਈ ਦੀ ਦਿੱਤੀ। ਮੋਬੇ ਕਾਟਵਾ ਦਾ ਆਪੇ ਕਰ ਲੈਣੇ ਹੁਣੇ। ਸ਼ੈਂਪੂ ਆਇਆ। ਆ ਜਾ ਨੀ ਹਾਂ ਤਾਂ। ਸਭ ਯਾਕਤ ਲਈ। ਵੀਰ ਯਾ ਯਾ ਮੈਂ ਚੁਗਾ ਬੱਸ ਨਮਰੂ ਗਾਵਾਚੂ ਬਰਸ ਚੌਕੀ ਚਾਹ ਚੱਕਰਾਂ ਦਾ ਜਾਣੇ ਨਹੀਂ ਕਿਤਾਬਾਂ ਨਹੀਂ ਸਤੂ ਸਤਪਾ ਦੀ ਸਾਡਾ ਇਹ ਕੁਮਾਰ ਜੀ ਰਹੀਆਂ ਅੰਦਰ ਮੈਂ ਲੱਗਦਾ

ਅਸੀਂ ਪਹੁੰਚੇ ਜੀ ਪਿੰਡ ਹਬੀਵਾਲ ਮੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਹੜਪੀੜਤਾ ਦੀ ਗੱਲ ਕੀਤੀ ਜਾ ਤਾਂ ਪਿੱਛੇ ਤੁਸੀਂ ਸਾਰਾ ਪਰਿਵਾਰ ਦੇ ਸੋਦਾ ਪਿੰਡ ਹਬੀਵਾਲ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਸਮੂਹ ਲੋਕ ਜਿਹੜੇ ਨੇ ਬੀਵਾਲ ਮੰਡ ਦੇ ਖਲੋਤੇ ਹੋਏ ਨੇ ਤੇ ਆਪ ਆਪਾਂ ਹੁਣ ਥੋੜੀ ਜੀ ਗੱਲਬਾਤ ਕਰਦੇ ਆਂ ਤੇ ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦਵਾਂਗਾ ਹੜਪੀੜਤਾ ਵਾਸਤੇ ਜੋ ਕਿ ਪਿੰਡ ਪੱਕੂ ਵਾਲ ਦੀ ਸਮੂਹ ਸੰਗਤ ਵੱਲੋਂ ਜੋ ਕਿ ਚੋਕਰਾਂ ਦੀ ਸੇਵਾ ਲੰਗਰਾਂ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਉਹਦੇ ਸਬੰਧ ਵਿੱਚ ਅਸੀਂ ਅੱਜ ਪਿੰਡ ਹਬੀਵਾਲ ਮੰਡ ਦੇ ਵਿੱਚ ਖਲੋਤੇ ਹੋਏ ਆਂ ਆਪਾਂ ਗੱਲਬਾਤ ਕਰਦੇ ਆਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਬਾਜਵਾ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬਾਜਵਾ ਸਾਹਿਬ ਅੱਜ ਪਿੰਡ ਪਕਵਾਲ ਦੀ ਸਮੂਹ ਸਕਤਵਾਲੋ ਜਿੱਥੇ ਲੰਗਰਾਂ ਦੀ ਸੇਵਾ ਚ ਕਰ ਰਹੇ ਨੇ ਲੋਕੀ ਪਿੰਡ ਵਾਸੀ ਉੱਥੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਹੜ੍ਹ ਪੀੜਤ ਨੇ ਆਉਣਾ ਵਾਸਤੇ ਜਿਹੜੀ ਚੋਕਰਾਂ ਦੀ ਸੇਵਾ ਵੀ ਕਰ ਰਹੇ ਨੇ ਅੱਜ ਕੀ ਕਹਿਣਾ ਚਾਹੋਗੇ ਉਹਦੇ ਬਾਰੇ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਇਹਨਾਂ ਦਾ ਕਿ ਇਹ ਕਾਫੀ ਦਿਨਾਂ ਤੋਂ ਸੇਵਾ ਚ ਲੱਗੇ ਹੋਏ ਆ ਪਕਵਾਲ ਪੂਰਾ ਪਿੰਡ ਇਹ ਲੰਗਰ ਦੀ ਸੇਵਾ ਜਿਹੜੀ ਹੈ ਕਿ ਢਲਵਾ ਤੋਂ ਲੈ ਕੇ ਤੇ ਆਪਣੇ ਟਾਲੀ ਪਿੰਡ ਤੱਕ ਕਰਦੇ ਪਿਆ ਜੀ ਲਗਾਤਾਰ ਅੱ ਬਾਕੀ ਸਰਦਾਰ ਜੋਗਾ ਸਿੰਘ ਵਿਰਕ ਯੂਐਸਏ ਵਾਲੇ ਪਿੰਡ ਪਕੂਵਾਲ ਤੋਂ ਹਾਂਜੀ ਇਹ ਕਾਫੀ ਦਿਨ ਤੋਂ ਲੰਗਰਾ ਦਾ ਨਾਲ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਨੇ ਵੱਡੇ ਪੱਧਰ ਤੇ ਤੇ ਚੋਕਰ ਦੀ ਸੇਵਾ ਸਾਡਾ ਵੱਡਾ ਵੀਰ ਪਰਮਜੀਤ ਸਿੰਘ ਪੰਮਾ ਵਿਰਕ ਹਾਂਜੀ ਰਣਜੀਤ ਸਿੰਘ ਰਣਜੀਤ ਸਿੰਘ ਆਪਣਾ ਪੰਮਾ ਇਹ ਆਪਣੇ ਚੋਕਰ ਦੀ ਸੇਵਾ ਜਿਹੜੀ ਰਾਪੁਰਈਆਂ ਦੇ ਹਵੀਬ왈 ਚੰਨਾ ਨੇ ਜਿਹੜੀ ਚਾਰੇ ਵਾਸਤੇ ਕੀਤੀ ਹੈ ਹੜਪੀੜਤਾਂ ਵਾਸਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੇ ਪਿੰਡ ਦਾ ਔਰ ਇਸ ਵੱਡੇ ਵੀਰ ਦਾ ਜਿਨ੍ਹਾਂ ਨੇ ਵਧੀਆ ਕਦਮ ਚੱਕਿਆ ਅੱਜ ਕਿੰਨੇ ਬੋਰੇ ਚੋਕਰ ਦੇ ਜਿਹੜੇ ਨੇ ਹੜਪੀੜਤਾਂ ਨੂੰ ਜਿਹੜੇ ਸੰਗਤ ਤੇ ਜੜੀ ਦੇਣ ਜਾ ਰਹੀਏ ਜਿੱਦਾਂਗੇ ਅੱਜ ਸਾਡੇ ਇਥੇ ਏਰੀਏ ਜਿਹੜੇ ਕਿ 36 ਬੋਰੇ ਅਸੀਂ ਵੰਡਣ ਲੱਗੇ ਹਾਂ ਇੱਥੇ ਤੇ ਪਿੱਛੇ ਵੀ ਇਹਨਾਂ ਨੇ ਕਾਫੀ ਵੰਡਿਆ ਰਾਪੁਰਈਆਂ ਵੀ ਸਾਰੇ ਰਾਪੁਰਈਆਂ ਔਰ ਇੱਥੇ ਦਾ ਇਹਨਾਂ ਦਾ ਚਾਰਾ ਔਰ ਤੂੜੀ ਵੀ ਕੁਝ ਦਿਨ ਪਹਿਲਾਂ ਇਹਨਾਂ ਨੇ ਕੂਕੇ ਤੱਕ ਵੰਡ ਹੀ ਨਹੀਂ ਕਰ ਰਹੇ ਨੇ ਜਿੱਦਾਂ ਕਿ ਬੁੱਧ ਵੱਡੇ ਪੱਤਰ ਦੇ ਕਰ ਰਹੇ ਜੀ ਟਰਾਲੀ ਲੈ ਕੇ ਫੁੱਲ ਭਰ ਕੇ ਸਵੇਰ ਤੋਂ ਸ਼ਾਮ ਤੱਕ ਲੱਗੇ ਰਹਿੰਦੇ ਆ ਜੀ ਅੱਜ ਵੀ ਇਹਨਾਂ ਦੀ ਟਰਾਲੀ ਚੱਲ ਰਹੀ ਆ ਦੁੱਧਪੁਰ ਪਿੰਡ ਪਹੁੰਚ ਚੁੱਕੇ ਇਹਨਾਂ ਨੇ ਅੱਗੇ ਤੱਕ ਜਾਣਾ ਜਿੱਦਾਂ ਚਿਰ ਖਤਮ ਨਹੀਂ ਹੁੰਦਾ ਜੇ ਆਪਾਂ ਹਬੀਵਲ ਮੰਡ ਖੇਤਰਾਂ ਦੀ ਗੱਲ ਕਿਤੇ ਕਿੰਨਾਂ ਨੂੰ ਕਿੰਨਾ ਕੁ ਨੁਕਸਾਨ ਜਿਹੜਾ ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਕਣਕ ਦੀ ਸੋਰੀ ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਆਪਣੇ ਮੱਕੀ ਦੀ ਗੱਲ ਕਰ ਲਓ ਜਾਂ ਸਬਜ਼ੀਆਂ ਦੀ ਗੱਲ ਕਿੰਨੀ ਕੁ ਫਸਲ ਜਿਹੜੀ ਪਾਣੀ ਦੀ ਮਾਰ ਹੇਟ ਜਿਹੜੀ ਆ ਚੁੱਕੀ ਆ ਕਰੀਬ 250 ਤੋਂ 300 ਕਿੱਲੇ ਦੇ ਕਰੀਬ ਤੇ ਨੁਕਸਾਨ ਹੋ ਹੀ ਚੁੱਕਾ ਹੈ ਸਾਡੇ ਹਵੀਵਲ ਰਕਬੇ ਦਾ ਜਿਹੜਾ ਜਿੱਦੇ ਚ ਅਲੱਗ-ਅਲੱਗ ਫਸਲਾਂ ਸਭ ਤੋਂ ਜ਼ਿਆਦਾ ਝੋਨਾ ਸੀਗਾ ਜੀ ਹਾਂਜੀ ਠੀਕ ਠੀਕ ਤੇ ਬਾਕੀ ਚਾਰੇ ਦਾ ਬਹੁਤ ਜ਼ਿਆਦਾ ਮੁਸ਼ਕਲ ਆਈ ਹੈ ਚਾਰਾ ਸਭ ਦਾ ਹੀ ਖਤਮ ਹੋ ਚੁੱਕਾ ਹੈ ਪੂਰੇ ਇਲਾਕੇ ਦੇ ਬਾਕੀ ਜੇ ਸੁੱਕੇ ਦੀ ਗੱਲ ਤੂੜੀ ਦੀ ਗੱਲ ਕਰ ਲਈ ਤਾਂ ਤੂੜੀ ਦੀ ਕਿੰਨਾ ਕਿੰਦਾ ਦੇ ਹਾਲਾਤ ਨੇ ਜਿੱਦਾਂ ਡੰਗਰਾ ਦੇ ਵਸਦੇ ਜਿੱਦਾਂ ਤੂੜੀ ਜਿਹੜੇ ਦੇ ਮਾਂਡੇ ਏਰੀਏ 'ਚ ਲੋਕ ਸੀਗੇ ਉਹਨਾਂ ਦੀ ਤਾਂ ਤੂੜੀ ਗਲ ਚੁੱਕੀ ਹੈ ਜਿਹੜੇ ਇੱਧਰ ਵਾਲੇ ਸੀ ਉਹਨਾਂ ਦਾ ਕਿਤੇ ਬਚਾ ਹੈਗਾ ਵੈਸੇ ਬਾਰਸ਼ਾਂ ਵੀ ਦੇਖੋ ਜੇ ਬਾ 2023 ਦੀ ਗੱਲ ਕਰ ਲਈ ਤਾਂ 2023 ਦੇ ਵਿੱਚ ਵੀ ਇਹੀ ਮਾਰ ਜਿਹੜੀ ਉਦੋਂ ਆਪਾਂ ਦੇਖੀ ਸੀ ਕਿ 2023 ਦੇ ਵਿੱਚ ਇਹੀ ਹਾਲਾਤ ਬਣੇ ਸੀ ਜਿੱਦਾਂ ਕਿ ਹੁਣ 2025 ਸਾਲ ਦੇ ਵਿੱਚ ਵੀ ਇਹੀ ਮਾਰ ਜਦਦਾ ਪੈ ਰਹੀ ਹੈ ਜਿੱਦਾਂ ਕਿ ਮੰਡ ਏਰੀਆ ਚ ਖਾਸ ਕਰਕੇ ਹਾਂਜੀ 2023 ਦੇ ਵਿੱਚ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀਗਾ ਤੇ ਕਿਸੇ ਸਰਕਾਰ ਨੇ ਕੁਝ ਨਹੀਂ ਇੱਕ ਕੁਝ ਆ ਜਾ ਮਜ਼ਾਕ ਕੀਤਾ ਸੀ 1800 ਰੁਪਏ ਦਾ ਕਿਸੇ ਨੂੰ ਮਿਲਿਆ ਵੀ ਕੁਝ ਸ਼ਵਾਰਸ਼ੀ ਬੰਦਿਆਂ ਨੂੰ ਮਿਲ ਗਿਆ ਕਿਸੇ ਨੂੰ ਰਹਿ ਗਿਆ ਇਸ ਵਾਰ ਦੇ ਸਰਕਾਰ ਨੇ ਹਜੇ ਤੱਕ ਬਿਲਕੁਲ ਕੋਈ ਪੁਸ਼ਗਿਸ਼ ਨਹੀਂ ਕੁਝ ਨਹੀਂ ਕੋਈ ਗੱਲਬਾਤ ਨਹੀਂ ਹਜੇ ਤੱਕ ਨਾ ਹੀ ਕਿਸੇ ਨੂੰ ਮਿਲਿਆ ਸਿਰਫ ਸੰਸਥਾਵ ਜਾਂ ਐਨਆਰਆਈ ਜਿਹੜੇ ਨੇ ਜਾਂ ਕੋਈ ਮਤਲਬ ਲੋਕ ਜਿਹੜੇ ਸੇਵਾਦਾਰ ਨੇ ਚੰਗੇ ਉਹਨਾਂ ਵੱਲੋਂ ਸਾਰਾ ਹਜੇ ਤੱਕ ਸਹਿਯੋਗ ਦਿੱਤਾ ਗਿਆ ਪੂਰੇ ਇਲਾਕੇ ਵਿੱਚ ਠੀਕ ਹੈ ਜੀ ਬਹੁਤ ਵਧੀਆ ਗੱਲਬਾਤ ਕੀਤੀ ਬਾਜਵਾ ਸਾਹਮਣੇ ਜਿਹੜੇ ਬਲਦੇਵ ਸਿੰਘ ਬਾਜਵਾ ਜਿਹੜੇ ਉਕੇ ਸਮਾਜ ਸੇਵੀ ਨੇ ਤੇ ਆ ਗਾਂ ਜਿਹੜੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਜਿਹੜੀ ਬਾਹ ਫੜ ਰਹੇ ਨੇ ਆਪਾਂ ਹੋਰ ਵੀ ਗੱਲਬਾਤ ਕਰਦੇ ਸਾਡੇ ਰੋਮੀ ਭਾਜੀ ਇੱਥੇ ਮੌਜੂਦ ਨੇ ਪਿੰਡ ਰਾਪਰਾਈਆਂ ਤੋਂ ਜੋ ਕਿ ਇਹ ਵੀ ਬਹੁਤ ਵੱਡੀ ਸੇਵਾ ਜਿਹੜੀ ਨਿਸ਼ਕਾਮ ਸੇਵਾ ਜਿਹੜੀ ਹਰੇਕ ਮੰਡ ਖੇਤਰਾਂ ਦੇ ਵਿੱਚ ਕਰ ਰਹੇ ਨੇ ਰੋਮੀ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਅੱਜ ਦੀ ਗੱਲ ਕਰ ਲਈ ਤਾਂ ਅੱਜ ਪਿੰਡ ਪੱਕਵਾਲ ਦੀ ਸੰਗਤ ਵੱਲੋਂ ਜਿਹੜੀ ਚੋਕਰਾਂ ਦੀ ਸੇਵਾ ਕੀਤੀ ਜਾ ਰਹੀ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਆ ਕੀ ਕਹਿਣਾ ਚਾਹੋਗੇ ਹਾਜ਼ਰ ਦੇ ਨੇ ਮੈਂ ਸਭ ਤੋਂ ਪਹਿਲਾਂ ਦੇ ਦਾਨੀ ਸੱਜਣਾ ਦਾ ਧੰਨਵਾਦ ਕਰਨਾ ਚਾਹੁੰਦਾ ਰਣਜੀਤ ਸਿੰਘ ਪੰਮਾ ਭਾਜੀ ਇਹਨਾਂ ਵੱਲੋਂ ਚੋਕਰ ਦੀ ਸੇਵਾ ਆਈ ਪਿੰਡ ਹਬੀਵਾਲ ਰੱਪੜ ਆਈਆਂ ਤੇ ਮੈਂ ਇਧਰ ਦਾਨੀ ਸੱਜਣਾ ਦਾ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੌਜੂਦਾ ਸਰਪੰਚ ਸਾਹਿਬ ਨੇ ਮੇਰਾ ਵੀਰ ਵੱਡਾ ਭਾਈ ਮੇਜਰ ਬਾਜੀ ਓਰੀਨ ਸਰਦਾਰ ਜੀ ਨੇ ਮੈਂ ਇਧਰ ਦੇ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਇਸ ਦੁੱਖ ਦੀ ਘੜੀ ਵਿੱਚ ਜੇ ਕੋਈ ਆਇਆ ਆਪਣਿਆਂ ਦੀ ਬਾਹ ਫੜਦਾ ਆ ਆਪਣਿਆਂ ਦਾ ਜਿਦਾਂ ਦਰਦ ਸੁਣ ਕੇ ਉਹਨਾਂ ਦੀ ਮਲਮਲਾਣ ਆਇਆ ਤੇ ਮੈਂ ਇਦਾਂ ਤੇ ਦਾਨੀ ਸੱਜਣਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਬਲਦੇਵ ਭਾਜੀ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਮੈਂ ਕਿਉਂਕਿ ਇਦਾਂ ਤੇ ਦਾਨੀ ਸੱਜਣ ਜੇ ਇਨਾਂ ਮੁਸ਼ਕਿਲ ਘੜੀ ਵਿੱਚ ਇਨਾਂ ਲੋਕਾਂ ਦੀ ਬਾਹ ਫੜਦੇ ਬਹੁਤ ਵਧੀਆ ਗੱਲ ਏ ਕਿਉਂਕਿ ਆਪਣੇ ਲੋਕ ਆਪਣਿਆਂ ਦੀ ਬਾਹ ਫੜਦੇ ਨੇ ਦੂਸਰਾ ਨਹੀਂ ਕੋਈ ਫੜ ਸਕਦਾ ਦਿਖਿਆ ਜਾਵੇ ਤਾਂ ਉੱਥੇ ਐਨਆਰਆਈ ਵੀਰਾਂ ਦਾ ਵੀ ਬਹੁਤ ਵੱਡਾ ਸੰਯੋਗ ਇਸ ਲੰਗਰਾਂ 'ਚ ਜਾਂ ਆਪਣੇ ਸਮਾਨ ਦੇ ਵਿੱਚ ਜਿਹੜਾ ਹੜਪੀੜਤਾਂ ਨੂੰ ਮਿਲ ਰਿਹਾ ਜਦਾਂ ਦੇ ਐਨਆਰਆਈ ਵੀਰ ਵੀ ਬਹੁਤ ਵੱਡਾ ਸੰਯੋਗ ਕਰ ਰਹੇ ਨੇ ਜਿੱਦਾਂ ਇਸ ਦੇ ਵਿੱਚ ਜਿੱਦਾਂ ਹੁਣ ਪੱਕੂਵਾਲ ਦੇ ਮੈਂ ਪਹਿਲਾਂ ਵੀ ਦੇਖ ਚੁੱਕਿਆ ਤੇ ਅੱਜ ਪਿਛੇ ਟਰਾਲੀ ਵੀ ਆ ਰਹੀ ਹੈ ਸਰਦਾਰ ਜੱਗਾ ਸਿੰਘ ਵਿਰਕ ਜੋਗਾ ਸਿੰਘ ਵਿਰਕ ਯੂਐਸਏ ਵਾਲੇ ਉਹਨਾਂ ਵੱਲੋਂ ਲਗਾਤਾਰ ਲੰਗਰ ਦੀ ਸੇਵਾ ਨਿਰੰਤਰ ਜਾਰੀ ਤੁਸੀਂ ਬਣਦੇ ਉੱਤੇ ਤੇ ਬਾਕੀ ਦਾਨੇ ਸੱਜਣ ਜਿਦਾ ਐਨਆਰਆਈ ਵੀਰ ਬਾਰਲੀ ਸੰਗਤ ਮੋਗੇ ਤੋਂ ਹਰਿਆਣੇ ਤੋਂ ਮਾਲਵੇ ਲੁਧਿਆਣੇ ਤੋਂ ਲਾ ਲੋ ਹਰਿਆ ਮਤਲਬ ਜਿੱਦਾਂ ਮਖੂ ਤੋਂ ਬਹੁਤ ਸੰਗਤ ਨੇ ਸੇਵਾ ਇਸ ਵਾਰ 23 ਦੇ ਨਾਲੋਂ ਇਸ ਵਾਰ ਸੰਗਤ ਬਹੁਤ ਹੋਈ ਸੇਵਾ ਕੀਤੀ ਸੰਗਤ ਸਾਰੇ ਦੀ ਵੀ ਕਾਫੀ ਜਿਹੜੀ ਸੇਵਾ ਜਿਹੜੀ ਕਰ ਰਹੀ ਹੈ ਸੰਗਤ ਦੇ ਜਿੱਦਾਂ ਚਾਰਜ ਨੂੰ ਕਹਿੰਦੇ ਆਪਾਂ ਜਿੱਦਾਂ ਹਾਂਜੀ ਇੱਕ ਮੈਂ ਕਹਦੇ ਆ ਕਿ ਸੰਤ ਬਾਬਾ ਲਰਿੰਦਰ ਸਿੰਘ ਹਯੂਰ ਸਾਹਿਬ ਵਾਲੇ ਸੰਤ ਬਾਬਾ ਬਲਵਿੰਦਰ ਸਿੰਘ ਹਯੂਰ ਸਾਹਿਬ ਵਾਲੇ ਉਹਨਾਂ ਵੀ ਆਣ ਕੇ ਇਸ ਇਲਾਕੇ ਦੀ ਬਾਹ ਫੜੀ ਹੈ ਮਤਲਬ ਸੰਤਾ ਮਹਾਪੁਰਸ਼ਾਂ ਨੇ ਦੀ ਨਿਗਾਸਵਲੀ ਹੋ ਗਈ ਇਸ ਇਲਾਕੇ ਦੇ ਵੱਲ ਚਰਨ ਪਾਏ ਉਹਨਾਂ ਨਿਗਾਸ ਵਾਲੀ ਹੋ ਗਈ ਉਹਨਾਂ ਦੀ ਤੇ ਉਹਨਾਂ ਨੇ ਇੱਥੇ ਮਤਲਬ ਸੰਗਤ ਨੂੰ ਬਹੁਤ ਸੇਵਾ ਕੀਤੀ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਗੱਲਬਾਤ ਕੀਤੀ ਸਾਡੇ ਰੁਮੀ ਭਾਈ ਨੇ ਆਪਾਂ ਹੋਰ ਵੀ ਗੱਲਬਾਤ ਕਰਨਗੇ ਪਿੰਡ ਪੱਕੂਆ ਦੀ ਸੰਗਤ ਬਣਾ ਜਿੱਥੇ ਅੱਜ ਚੋਕਰਾਂ ਦੀ ਸੇਵਾ ਕਰੀ ਸਰਦਾਰ ਜੀ ਸასი ਗਾਲ ਜੀ ਸასი ਗਾਲ ਜੀ ਸਰਦਾਰ ਜੀ ਅੱਜ ਕਿੰਨੇ ਬੋਰੇ ਤੁਸੀਂ ਚੋਕਰਾਂ ਦੀ ਸੇਵਾ ਕਰ ਰਹੇ ਹੋ ਇੱਥੇ ਪੀੜ ਹਾਰ ਪੀੜ ਤਾਂ ਵਾਸਤੇ 40 45 ਬੋਰੇ ਦਿਖੋਣੇ ਆ ਚੋਕਰ ਦੇ ਆਏ ਸੇਵਾ ਵਾਸਤੇ ਇੱਥੇ ਬਾਕੀ ਲੰਗਰ ਦੀ ਸੇਵਾ ਚੱਲੇ ਆ ਸਾਡੇ ਪਿੰਡ ਜੋਗਾ ਸਿੰਘ ਵਰਗਾ ਉਹਨੇ ਕੈਸ਼ ਵੀ ਲੋਕਾਂ ਨੂੰ ਦਿੱਤਾ ਠੀਕ ਹੈ ਹੋਰ ਵੀ ਜਿੰਨਾ ਵੀ ਜੋ ਖੁਸ਼ ਹੋ ਸਕਿਆ ਉਹਨੇ ਪੂਰਾ ਕਹਿੰਦੇ ਜੀ ਲੰਗਰਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜਿਹੜਾ ਪਿੰਡ ਪੱਕਵਾਲੀ ਹੁਣ ਫੇਰ ਟਰਾਲੀ ਆ ਰਹੀ ਹੈ ਸਾਡੇ ਪਿੱਛੇ ਰਣਜੀਤ ਸਿੰਘ ਪੰਮਾ ਇਹਦੇ ਅੱਜ ਚੱਲ ਰਹੀ ਹੈ ਕੋ ਪਿੰਡ ਦੇ ਪਹਾ ਅੱਗੇ ਵੀ ਇੱtain ਚੱਲੀ ਸੀਗਾ ਠੀਕ ਠੀਕ ਸਰਦਾਰ ਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਰਣਜੀਤ ਸਿੰਘ ਜੀ ਪੰਮਾ ਪੰਮਾ ਜੀ ਅੱਜ ਤੁਹਾਡੇ ਵੱਲੋਂ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਲੰਗਰਾਂ ਦੀ ਲਾ ਲਓ ਜਾਂ ਚੋਕਰ ਦੀ ਲਾ ਲਓ ਕੀ ਕਰਨਾ ਚਾਹੋਗੇ ਅੱਜ ਕੀ ਕਰਵਾਗੇ ਕਹੋ ਦੋ ਗਲੋ ਨੇ ਕੋਈ ਨਹੀਂ ਜੋ ਵੀ ਆਪ ਜੋ ਪ੍ਰਬਾਰ ਨਾਲ ਦਿੱਤਾ ਆਪਾ ਉਹ ਸੇਵਾ ਕਰ ਚੁੱਕੇ ਹਾਂਜੀ ਸਰਦਾਰ ਜੀ ਕੀ ਕਹਿਣਾ ਚਾਹੋਗੇ ਅੱਜ ਪੱਕਵਾਲ ਦੀ ਸੰਗਤ ਵੱਲੋਂ ਜਿਹੜੀ ਸੇਵਾ ਤੁਹਾਡੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਹਾਂਜੀ ਸਾਡੇ ਪਿੰਡ ਭੱਕਵਾਲ ਤੋਂ ਜੀ ਸਾਡੇ ਐਨ ਆਰ ਆਈ ਭਰਾ ਦਸ ਜੋਗ ਬਹੁਤ ਜਿਆਦਾ ਜੋਗਾ ਸਿੰਘ ਵਰਕਦਾ ਬਾਕੀ ਪਿੰਡ ਦਾ ਸਜੋਬ ਬਹੁਤ ਜ਼ਿਆਦਾ ਇਹ ਲੰਗਰ ਦੀ ਸੇਵਾ ਚਲਦੀ ਹੈ ਨਗਰ ਦਾ ਰਾਸ਼ੀ ਦੀ ਸਹਾਇਤਾ ਕੀਤੀ ਗਈ ਉਹਨਾਂ ਨੂੰ ਹੋਰ ਆ ਜਿਹੜੀ ਤੂੜੀ ਦੀ ਆ ਉਹ ਵੀ ਸੇਵਾ ਨਿਭਾਈ ਗਈ ਆ ਪਰਮਜੀਤ ਦੇ ਢਿੱਲ ਵੱਲੋਂ ਵੀ ਤੇ ਰਣਜੀਤ ਸਿੰਘ ਪੰਮੇ ਵੱਲੋਂ ਵੀ ਜਿਹੜੀ ਚੌਕਰ ਦੀ ਸੇਵਾ ਜਿਹੜੀ ਉਹ ਦਿੱਤੀ ਗਈ ਠੀਕ ਹੈ ਹਾਂਜੀ ਸਰਦਾਰ ਜੀ ਕੀ ਕਹਿਣਾ ਚ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਸਾਰਿਆਂ ਨੂੰ ਪਤਾ ਪਈ 25 ਦਿਨ ਤੋਂ ਪਾਣੀ ਲਗਾਤਾਰ ਮੰਡ ਵਿੱਚ ਫਸਲਾਂ ਖਰਾਬ ਕਰ ਰਿਆ ਪੱਠਾ ਚਾਰਾ ਤੂੜੀ ਸਭ ਨਾਸ ਹੋ ਗਿਆ ਆ ਤੇ ਲੋਕ ਵਿਚਾਰੇ ਜਿਹੜੇ 14 15 ਘਰ ਸਾਡੇ ਪਿੰਡ ਦੇ ਖਾਸ ਕਰਕੇ ਉਹ ਬੰਦੇ ਉੱਤੇ ਬੈਠੇ ਆ ਬੜੀ ਮੁਸ਼ਕਲ ਚ ਨੇ ਤੇ ਧੰਨਵਾਦ ਅਸੀਂ ਬਹੁਤ ਪੰਜਾਬ ਦੇ ਲੋਕਾਂ ਦਾ ਕਰਦੇ ਸਾਰਿਆਂ ਦਾ ਜਿਹੜੇ ਮੈਂ ਵੇਖਦਾ ਕੋਈ ਟਰਾਲੀ ਮੋਗੇ ਤੋਂ ਆ ਰਹੀ ਆ ਕੋਈ ਬਠਿੰਡੇ ਤੋਂ ਆ ਰਹੀ ਆ ਲਗਾਤਾਰ ਉਹ ਬੜੇ ਤਨਮਨ ਸੇਵਾ ਕਰ ਰਿਆ ਤੇ ਸਾਡੇ ਲੋਕਾਂ ਨੂੰ ਉਹਨਾਂ ਕੋਈ ਮੁਸ਼ਕਲ ਨਹੀਂ ਆਉਂਦੀ ਇਹ ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਆ ਸੋ ਹੁਣ ਵਾਹਿਗੁਰੂ ਕਿਰਪਾ ਕਰਨ ਤੇ ਕੁਛ ਅੱਜ ਭਕੋਵਾਲ ਤੋਂ ਲੰਗਰ ਦੀ ਟਰਾਲੀ ਆ ਰਹੀ ਆ ਤੇ ਕੁਛ ਇਹਨਾਂ ਫੀੜ ਦੀ ਸੇਵਾ ਵੀ ਕੀਤੀ ਆ ਰਲ ਮਿਲ ਕੇ ਸਾਰੇ ਸੰਗਤ ਦੀ ਸੇਵਾ ਕਰਾਂਗੇ ਤੇ ਮੈਂ ਆਸ ਕਰਦਾ ਵਾਂ ਕਿ ਜਿੰਨੀ ਸਾਡੇ ਲੋਕਾਂ ਨੂੰ ਮੁਸ਼ਕਲ ਆਈ ਆ ਨਾ ਆਪਣੀ ਹਿਸੇਤ ਮੁਤਾਬਕ ਅਸੀਂ ਥੋੜਾ ਬਹੁਤਾ ਡੀਜ਼ਲ ਲਿਆ ਇਹਨਾਂ ਨੂੰ ਖਾਦ ਕੁਛ ਨਾ ਕੁਛ ਨੇ ਮਤਕ ਕੋਲੋਂ ਕਰਾਂਗੇ ਤੇ ਇਹ ਆਸ ਰੱਖਦੇ ਵਾਹਿਗੁਰੂ ਕਿਰਪਾ ਕਰੇ ਚੋਂ ਵਾਲਾ ਸਮਾਂ ਸਰਦੇ ਠੀਕ ਠਾਕ ਰੱਖੇ ਸਹੀ ਗੱਲ ਜੀ ਬਹੁਤ ਵਧੀਆ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣ ਤੇ ਅੱਜ ਅਸੀਂ ਪਿੰਡ ਵਿਵਲ ਮੰਡ ਖੇਤਰ ਦੇ ਵਿੱਚ ਖਲੋਤੇ ਜਿੱਥੇ ਪਿੰਡ ਪਕਵਾਲ ਦੀ ਸਮੂਹ ਸਕਦਵਨੋਂ ਜਿਹੜੀ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ ਆ ਉੱਥੇ ਚੋਕਰਾਂ ਦੀ ਸੇਵਾ ਵੀ ਕੀਤੀ ਤੁਸੀਂ ਇਹ ਸਾਰੀ ਸੰਗਤ ਨੂੰ ਤੁਸੀਂ ਦੇ ਸਕਦੇ ਅੱਜ ਹੁਣ ਜਿਹੜੇ ਚੋਕਰ ਦੇ ਜਿਹੜੇ ਬੋਰੇ ਨੇ ਜਿਹੜੇ ਹੁਣ ਮੰਡੇ ਜਾਣਗੇ ਤੇ ਵੀਡੀਓ ਤੁਸੀਂ ਵੱਧ ਵੱਧ ਸ਼ੇਅਰ ਕਰਦੇ